ਐਤਵਾਰ ਲਾਸਟ ਸੰਡੇ ਵੀ ਬੰਦ ਹੋ ਰਹੀ ਹੈ ਤੇ 26 ਜਨਵਰੀ ਵੀ ਬੰਦ ਹੋ ਰਹੀ ਹੈ। ਤੇ ਇਹਦੇ ਨਾਲ ਨਾਲ ਖੁਸ਼ੀ ਦੀ ਗੱਲ ਇਹ ਵੇ ਕਿ ਸਾਡੇ ਭਰਾ ਲਈ ਮੁਬਾਰਕਾਂ ਵਾਲਾ ਕੰਮ ਹੋਇਆ ਹੈ। ਇਸ ਕਰਕੇ ਅਸੀਂ ਆਪਣੇ ਭਰਾ ਦਾ ਬਹੁਤ ਬਹੁਤ ਸਵਾਗਤ ਕਰਦੇ ਹਾਂ।
ਬਲਜੀਤ ਸਿੰਘ ਆਹਲੂਵਾਲੀਆ ਜੀ ਨੇ ਗਣਤੰਤਰ ਦਿਵਸ ਬਾਰੇ ਵੀ ਸਾਰਿਆਂ ਨੂੰ ਦੱਸ ਦਿੱਤਾ ਔਰ ਅਜੇ ਪਾਲ ਜੀ ਦਾ fagwara gate markit association ਦੇ ਜਿੰਨੇ ਵੀ ਸ਼ਾਪਕੀਪਰ ਨੇ, ਚਾਹੇ ਇਲੈਕਟ੍ਰੋਨਿਕਸ ਹੋਣ, ਮੋਬਾਈਲ ਹੋਵੇ, ਐਨੀ ਗੁੱਡਸ, fagwara gate ਮਾਰਕੀਟ ਵੱਲੋਂ ਇਹਨਾਂ ਦਾ ਦਿਲੋਂ ਸਵਾਗਤ, ਨਿੱਘਾ ਸਵਾਗਤ ਕੀਤਾ ਜਾ ਰਿਹਾ ਹੈ। ਅਸੀਂ ਆਭਾਰ ਪ੍ਰਗਟ ਕਰਦੇ ਹਾਂ।
ਸਾਡੇ jalandhar ਦੀ ਸਭ ਤੋਂ ਪੁਰਾਣੀ ਮਾਰਕੀਟ ਜੋ ਫਗਵਾੜਾ markit association ਆ, ਮੈਂ ਉਹਨਾਂ ਦਾ ਦਿਲੋਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਮੈਨੂੰ chairman ਬਣਨ ਤੇ ਇੱਥੇ ਨਿਯੁਕਤਾ ਦਿੱਤਾ ਤੇ ਮੇਰਾ ਸਵਾਗਤ ਕੀਤਾ। ਤੇ ਨਾਲ ਨਾਲ ਸ਼੍ਰੀ ਰਾਮ ਵੈਲਫੇਅਰ ਸੁਸਾਇਟੀ की तरफ से ਬਹੁਤ ਬਹੁਤ ਮੈਂ ਧੰਨਵਾਦ ਕਰਦਾ ਵਾਂ, ਜਿਨ੍ਹਾਂ ਨੇ ਮੈਨੂੰ ਬੁਲਾ ਕੇ ਇੱਥੇ ਮੈਨੂੰ ਇੰਨਾ ਮਾਣ ਬਖਸ਼ਿਆ। ਦਿਲੋਂ ਧੰਨਵਾਦ ਜੀ ਸਭ ਦਾ ਜੀ।
ਮਿਲਦੇ ਹਾਂ ਜੀ ਤੁਹਾਨੂੰ ਅਗਲੀ ਨਵੀਂ ਲਾਈਵ ਅਪਡੇਟ ਦੇ ਨਾਲ।
ਬਹੁਤ ਬਹੁਤ ਧੰਨਵਾਦ ਬਲਜੀਤ ਸਿੰਘ ਜੀ।
ਬਹੁਤ ਬਹੁਤ ਧੰਨਵਾਦ। ਇੱਕ ਦਿਨ ਚਾਹ ਤੇ ਰੋਕੀ ਬੁਲਾਏਗਾ ਤਾਂ ਆਪਾਂ ਸਾਰੇ ਬੈਠ
ਇਹਨਾਂ ਨੂੰ ਮਾਈਕ ਦੇ ਵਿੱਚ ਦੱਸ ਦਿਓ।
ਕੌਣ ਹੈ?